ਸਾਰੇ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਜੋਬਨ ਢਿੱਲੋਂ। ਅੱਜ ਤੁਹਾਨੂੰ ਪਤਾ ਹੀ ਚੱਲ ਗਿਆ ਹੋਊ ਜਦੋਂ ਪਿੱਛੇ ਗੱਡੀਆਂ ਪਈਆਂ ਵੀ ਅੱਜ ਅਸੀਂ ਰਾਈਡ ਕਰ ਰਹੇ ਹਾਂ। ਤੇ ਅਸੀਂ ਰਾਈਡ ਕਰ ਰਹੇ ਹਾਂ, ਅਸੀਂ ਚਾਰ ਪੰਜ ਜਾਣੇ ਆ ਤੇ ਸਾਨੂੰ ਬਹੁਤ ਮਜ਼ਾ ਆਊਗਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਆ। ਉਹ ਆ ਗਈ ਰਾਣੀ ਜੀ, ਇਹ ਰਾਣੀ ਆ ਗਈ ਤੇ ਇੱਧਰ ਆਪਣੀਆਂ ਘੋੜੀਆਂ ਆ ਗਈਆਂ ਤਿਆਰ ਹੋਈਆਂ। ਤੇ ਮੈਂ ਲਾਡੋ ਤੇ ਜਾਊਂਗਾ, ਡੈਡੀ ਜਾਊਗਾ ਨਾਗਮਣੀ ਤੇ। ਤੇ ਸਾਨੂੰ ਉਧਰ ਦੇਖੋ ਜੁਗਨੂ, ਜੁਗਨੂ ਵੀ ਕਹੀ ਜਾਂਦਾ ਵੀ ਮੈਨੂੰ ਬਾਹਰ ਕੱਢ ਦਿਓ।
ਲੈ ਵੀ ਦੋਸਤੋ, ਜੁਗਨੂ ਵੀ ਮਾਰ ਰਿਹਾ ਫੁੰਕਾਰੇ ਵੀ ਮੈਂ ਵੀ ਜਾਣਾ ਰਾਈਡ ਤੇ। ਤੇ ਉਧਰੋਂ inder badshah ਮਾਰਦਾ ਸੀ ਬੜ੍ਹਕਾਂ ਵੀ ਮੈਨੂੰ ਵੀ ਕੱਢੋ ਬਾਹਰ। ਤੇ ਤੂਫਾਨ ਦਾ ਵਿਊ ਵੀ ਦੇਖੋ ਬਾਈ। ਤੇ ਜੋਬਨ ਕਰ ਰਿਹਾ ਟਰਾਈ ਤੇ ਐ ਨਹੀਂ, ਪਰ ਲਾਡੋ ਨਹੀਂ ਹਿਸਾਬ ਚ ਆ ਰਹੀ ਜੋਬਨ ਦੇ, ਕਿਤੇ ਕਿਵੇਂ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ, ਪਰ ਵਹਿ ਗਿਆ। ਉਦੋਂ ਬਾਅਦ ਜੁਗਨੂ ਨੂੰ ਕੱਢਿਆ ਬਾਹਰ। ਤੇ ਦੇਖੋ ਵੀ ਇਹ ਵੀ ਬਹੁਤ ਜ਼ਿਆਦਾ ਖੜ ਮਸਤੀ ਕਰਦਾ ਜਦੋਂ ਬਾਹਰ ਨਿਕਲ ਜੇ। ਤੇ ਇੱਕ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਅਸੀਂ ਤੁਹਾਨੂੰ ਅਗਲੇ ਪਿੰਡਾਂ 'ਚ ਵੀ ਲੈ ਕੇ ਜਾਵਾਂਗੇ ਤੇ ਬਹੁਤ ਘੈਂਟ ਵਿਊ ਆਊਗਾ ਜਿੱਥੋਂ ਜਿੱਥੋਂ ਦੀ ਆਪਾਂ ਜਾਵਾਂਗੇ ਘੋੜੀਆਂ ਲੈ ਕੇ। ਤੇ ਇਹ ਤੋਂ ਬਾਅਦ ਆ ਗਏ ਕੁਲਵੀਰ ਖਾਲਸਾ ਜੀ, ਇਹਨਾਂ ਤੋਂ ਵੀ ਜਾਣਕਾਰੀ ਲੈਤੀ ਤੇ ਇਹਨਾਂ ਨੇ ਵੀ ਆਪਦੇ ਵਿਚਾਰ ਸਾਂਝੇ ਕੀਤੇ ਸਾਡੇ ਨਾਲ। ਤੇ ਉਸ ਤੋਂ ਬਾਅਦ ਪਾਏ ਅਸੀਂ ਚਾਲੇ ਤੇ ਤਿੰਨੋਂ ਘੋੜੀਆਂ ਤੇ ਰਾਈਡ ਕਰ ਰਹੇ ਹਾਂ ਅੱਜ। ਕਿਸੇ ਕਾਰਨਾਂ ਕਰਕੇ ਦੋ ਘੋੜੀਆਂ ਨੇ ਹੋਰ ਆਉਣਾ ਸੀ ਤੇ ਉਹਨਾਂ ਨੂੰ ਬਾਈਆਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ। ਇੱਥੇ ਜੁਗਨੂ ਕਿਰਾਂ ਘਰ ਕੰਨੀ ਮੁੜਿਆ, ਫਿਰ ਉਧਰੋਂ ਸਪੀਡ ਤੇ ਭੱਜਿਆ ਪੂਰੀ ਤੇ। ਜਦੋਂ ਇਹਨੂੰ ਬਾਹਰ ਕੱਢਦੇ ਹਾਂ ਤੇ ਬਹੁਤ ਜ਼ਿਆਦਾ ਸਪੱਟਾ ਦੌੜ ਭੱਜਦਾ ਇਹ। ਉਸ ਤੋਂ ਬਾਅਦ ਅਸੀਂ ਮਤਲਬ ਗਰਮੀ ਕਾਰਨ ਕਰਕੇ ਘੋੜੀਆਂ ਸਲੋ ਸਪੀਡ 'ਤੇ ਲਗਾਏ ਤੇ ਜੋਬਨ ਲਾਡੋ ਤੇ ਰਾਈਡ ਕਰ ਰਿਹਾ ਤੇ ਖੁਸ਼ੀ ਗਿੱਲ ਡਾਕਟਰ ਮੀਤੇ ਦੀ ਘੋੜੀ ਰਾਣੀ ਤੇ, ਤੇ ਮੈਂ ਆਪਣੀ ਨਾਗਮਣੀ ਤੇ ਬੈਠਾ। ਤੇ ਇੱਧਰ ਬਾਈ ਆਪਣੇ ਭਰਾ ਬੱਕਰੀਆਂ ਵਾਲੇ ਵੀ ਖੜ੍ਹੇ ਸੀਗੇ। ਤੇ ਉਸ ਤੋਂ ਬਾਅਦ ਅਸੀਂ ਸੜਕ ਹੀ ਸੜਕ ਕਿਰਾਂ ਲਗਾਏ ਇਹਨਾਂ ਨੂੰ ਘੋੜੀਆਂ ਨੂੰ। ਤੇ ਪਰ ਤੁਸੀਂ ਮਤਲਬ ਜਿਹੜੇ ਜਿਹੜੇ ਵੀਰ ਭਰਾ ਰਾਈਡ ਕਰਦੇ ਨੇ ਇਸ ਤਰ੍ਹਾਂ ਘੋੜੀਆਂ ਤੇ, ਜ਼ਰੂਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਵੀ ਸ਼ੇਅਰ ਕਰਿਓ।
ਤੇ ਮੰਨ ਕੇ ਚੱਲੋ ਵੀ ਅਸੀਂ ਕੋਈ 10 ਕੁ ਕਿਲੋਮੀਟਰ ਦੀ ਰਾਈਡ ਕਰੀ ਹੋਊ। ਅਜੇ ਫਿਲਹਾਲ ਤਾਂ ਕੇਰਾਂ ਸੜਕ ਦੀ ਜਾ ਰਹੇ ਨੇ। ਮੂਹਰੇ ਅੱਗੇ ਆਪਣਾ ਸੂਆ ਆਊਗਾ, ਜੋ ਕਿ ਉੱਭੇ ਪਿੰਡ ਤੋਂ ਆ ਕੇ ਇੱਧਰ ਭੈਣੀ ਚੂਹੜ ਪਿੰਡ ਨੂੰ ਜਾਂਦਾ ਹੈ। ਤੇ ਇਹ ਆਪਣਾ ਜਿਹੜਾ ਇੱਕ ਵਛੇਰਾ ਜੁਗਨੂ ਹੈ, ਇਹ ਤਾਂ ਬਾਈ ਅਲਬਖਸ਼ ਦੇ ਸ਼ੈਰੀ ਵਾਲੇ ਘੋੜੇ ਦਾ। ਤੇ ਇੱਕ ਜਿਹੜਾ ਮੀਤੇ ਦੀ ਘੋੜੀ ਮਗਰ ਵਛੇਰਾ ਦੌਲਤ, ਉਹ ਆਪਣੇ inder badshah ਦਾ ਰਿਜ਼ਲਟ ਹੈ। ਤੇ ਹੁਣ ਘੋੜੀ ਇਹ ਮੀਤੇ ਦੀ ਘੋੜੀ ਆਪਣੇ ਤੂਫਾਨ ਤੋਂ ਮਿਲਾਈ ਹੋਈ ਆ। ਤੇ ਜੋਬਨ ਨੇ ਲਾ ਲਈ ਬਈ ਲਾਡੋ ਮੂਹਰੇ। ਉਸ ਤੋਂ ਬਾਅਦ ਵਗ ਗਏ ਅਸੀਂ ਅਗਲੇ ਪਿੰਡ ਭੈਣੀ ਚੂਹੜ, ਫਿਰਨੀ ਤੇ ਲਾਇਆ ਗੇੜਾ। ਤੇ ਇੱਧਰ ਬਜ਼ੁਰਗ ਬੈਠੇ ਸੀਗੇ ਬੋਹੜਾਂ ਥੱਲੇ, ਉਹ ਵੀ ਦੇਖ ਰਹੇ ਸੀ। ਕੁਛ ਬਜ਼ੁਰਗ ਜੋਬਨ ਦੀ ਤਾਰੀਫ ਵੀ ਕਰ ਰਹੇ ਸੀ ਤੇ ਕੁਛ ਕਹਿ ਰਹੇ ਸੀ, ਬਾਈ ਕਿਤੇ ਡਿੱਗ ਨਾ ਪਵੇ, ਇਹਨੂੰ ਜਵਾਕ ਨੂੰ ਨਾ ਬਿਠਾਇਆ ਕਰੋ। ਤੇ ਦੌਲਤ ਇੱਥੇ ਥੱਕਿਆ ਜਿਹਾ ਲੱਗਿਆ, ਕਿਉਂਕਿ ਤੜਕੇ ਵੀ ਇੱਥੇ ਰਾਈਡ ਕਰਕੇ ਆਏ ਸੀ, ਦੌਲਤ ਗਿਆ ਸੀ ਨਾਲ। ਤੇ ਉਸ ਤੋਂ ਬਾਅਦ ਅਸੀਂ ਭੈਣੀ ਪਿੰਡ ਦੀ ਫਿਰਨੀ ਦੇ ਉੱਤੋਂ ਦੀ ਲਾ ਕੇ ਗੇੜਾ ਪਿੰਡ ਵੱਲ ਨੂੰ ਮੁੜੇ। ਜੁਗਨੂ ਚੰਗੀ ਐਨਰਜੀ ਦਿਖਾ ਰਿਹਾ ਹੈ ਤੇ ਦੌਲਤ ਕਹਿੰਦਾ ਮੈਂ ਵੀ ਘੱਟ ਨਹੀਂ। ਜੁਗਨੂ ਥੋੜ੍ਹਾ ਜਿਹਾ ਪਾਣੀ ਤੋਂ ਡਰਦਾ ਹੈ, ਜਦੋਂ ਅੱਗੇ ਪਾਣੀ ਪੂਣੀ ਆ ਜੇ ਉਦੋਂ ਥੋੜ੍ਹਾ ਡਰਦਾ ਰਹਿੰਦਾ। ਤੇ ਫਿਰਨੀ ਦੇ ਗੇੜੇ ਤੋਂ ਬਾਅਦ ਜਦੋਂ ਘਰਾਂ ਵੱਲ ਨੂੰ ਮੋੜੀਆਂ ਤੇ ਘੋੜੀਆਂ ਪੂਰੀ ਐਨਰਜੀ ਦਿਖਾ ਰਹੀਆਂ ਸੀ, ਤੇ ਪਰ ਜੋਬਨ ਨੂੰ ਇੱਥੇ ਤਾਰਨਾ ਪਿਆ ਤੇ ਜੁਗਨੂ ਨੇ ਲਾਇਆ ਲੇਟਾ। ਜੁਗਨੂ ਦਾ ਥਕੇਵਾਂ ਹੋ ਗਿਆ ਦੂਰ। ਉਸ ਤੋਂ ਬਾਅਦ ਲੇਟਾ ਲੂਟਾ ਲਾਉਣ ਤੋਂ ਬਾਅਦ ਜੁਗਨੂ ਨੇ ਮਾਰੇ ਫਰਾਟੇ, ਝਾੜਿਆ ਪਿੰਡਾ। ਤੇ ਫਿਰ ਅਸੀਂ ਕਰੀ ਆ ਵਾਪਸੀ। ਧੰਨਵਾਦ ਜੀ।